ਲਓ ਜੀ, ਇੱਧਰ ਆਪਾਂ ਨੇ ਨਾ ਗੋਭੀ ਗਰਮ ਪਾਣੀ ਦੇ ਵਿੱਚ ਆ ਥੋੜਾ ਨਮਕ ਪਾ ਦੇਣਾ, ਕਿਉਂਕਿ ਨਾ ਸਪਰੇਆਂ ਸਪਰੂਆਂ ਬਹੁਤ ਹੁੰਦੀਆਂ ਜਾਂ ਸੁੰਡੀ ਸੰਡੀ ਹੁੰਦੀ ਆ। ਇਸ ਕਰਕੇ ਆਪਾਂ ਅੱਜ ਗੋਭੀ ਸਬਜ਼ੀ ਬਣਾਵਾਂਗੇ। ਤੇ ਆਪਾਂ ਨਮਕ ਪਾ ਕੇ ਇਹਨੂੰ ਗਰਮ ਪਾਣੀ ਕਰਕੇ ਐਨ ਚੰਗੀ ਤਰ੍ਹਾਂ, ਫਿਰ ਵਾਈਟ ਵੀ ਹੋ ਜਾਂਦੀ ਹੈ। ਫਿਰ ਜਦੋਂ ਆਪਾਂ ਨਮਕ ਪਾ ਕੇ ਉਹ ਕਰਦੇ ਆ ਨਾ, ਸਾਫ਼ ਹੋ ਜਾਂਦੀ ਹੈ। ਜੇ ਸਪਰੇਅ ਵਗੈਰਾ ਕਰੀ ਹੁੰਦੀ ਹੈ ਜਾਂ ਕੁਛ ਵੀ, ਤਾਂ ਉਹ ਵਧੀਆ ਹੋ ਜਾਂਦਾ। ਬਸ ਆਪਾਂ ਇਹਨੂੰ ਉਹ ਕਰਾਂਗੇ। ਤੇ ਇੱਧਰ ਆਪਾਂ ਨੇ ਬਣਾਈ ਹੈ ਪੰਜੀਰੀ ਤੇ ਇੱਧਰ ਬਣਾਈ ਹੈ ਦੇਗ। ਤੇ ਆਪਾਂ ਹੁਣ ਜਾਣਾ ਮੱਥਾ ਟੇਕਣ ਦੀਵਾਲੀ ਦਾ। ਤੇ ਅੱਜ ਆਪਾਂ ਗੋਭੀ ਸਬਜ਼ੀ ਬਣਾਵਾਂਗੇ, ਕਿਉਂਕਿ ਪਨੀਰ ਤਾਂ ਹੁਣ ਮਤਲਬ ਰੋਜ਼ ਹੀ ਹੋ ਜਾਣਾ, ਕਿਉਂਕਿ ਰੋਜ਼ ਦਾ ਕੰਮ ਹੋ ਜਾਣਾ ਪਨੀਰ। ਅੱਜ ਕਹਿੰਦੇ ਗੋਭੀ ਸਬਜ਼ੀ ਉਹ ਖਾਣੀ ਆ, ਨਾਲ ਪੂਰੀਆਂ, ਗੋਭੀ ਸਬਜ਼ੀ ਦੇ ਨਾਲ ਪੂਰੀਆਂ ਬਣਾਉਣੀਆਂ ਨੇ। ਤੇ ਆਹ ਆਪਾਂ ਪ੍ਰਸ਼ਾਦ ਬਣਾ ਲਿਆ ਤੇ ਆਪਾਂ ਸਤੀਆਂ ਦੇ ਆਪਣੀਆਂ ਦੇ ਮੱਥਾ ਟੇਕਣ ਜਾਣਾ ਤੇ ਆਪਣੇ ਸਿੰਘਾਂ ਸ਼ਹੀਦਾਂ ਦੇ ਜਾਣਾ ਜੀ। ਇਹ ਦੇਗ ਬਣਾ ਲਈ ਆਪਾਂ ਨੇ ਤੇ ਸਬਜ਼ੀ ਨੂੰ ਫਿਰ ਹੁਣ ਆਪਾਂ ਲਾਵਾਂਗੇ ਤੜਕਾ ਆ ਕੇ, ਕਿਉਂਕਿ ਹੁਣ ਮੱਥਾ ਟੇਕਣ ਜਾਣਾ ਆਪਾਂ ਨੇ। ਆ ਕੇ ਆਪਾਂ ਸਬਜ਼ੀ ਬਣਾਵਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਗੋਭੀ ਸਬਜ਼ੀ ਨੂੰ ਲਾਉਂਦੇ ਆ ਆਪਾਂ ਤੜਕਾ, ਤੁਸੀਂ ਵੀ ਬਣੇ ਰਹੋ ਨਾਲ ਦੀ ਨਾਲ। ਤੇ ਹੁਣ ਆਪਾਂ ਜਾਵਾਂਗੇ ਜੀ ਬਾਬੇ ਸ਼ਹੀਦਾਂ ਦੇ ਆਪਣਿਆਂ ਦੇ, ਜੋ ਕਿ ਦੂਜੇ ਪਿੰਡ ਨੇ, ਤੇ ਆਪਣੇ ਪਿੰਡ ਵੀ, ਆਪਣੇ ਪਿੰਡ ਵੀ ਮੱਥਾ ਟੇਕਦਾ ਆਪਣਾ, ਆਪਣੇ ਪਿੰਡ ਵੀ ਨੇ ਤੇ ਦੂਜੇ ਪਿੰਡ ਵੀ ਜਾਣਾ, ਸਤੀਆਂ ਵੀ ਆਪਣੀਆਂ ਦੂਸਰੇ ਪਿੰਡ ਨੇ। ਤੇ ਹੁਣ ਆਪਾਂ ਜਾਵਾਂਗੇ ਜੀ, ਫਿਰ ਆ ਕੇ ਆਪਾਂ ਬਣਾਵਾਂਗੇ ਗੋਭੀ ਦੀ ਸਬਜ਼ੀ। ਤੇ ਨਾਲ ਨਾਲ ਬਣੇ ਰਹੋ ਜੀ। ਸਾਰਿਆਂ ਨੂੰ ਹੈਪੀ ਦੀਵਾਲੀ। ਲਓ ਜੀ, ਇੱਧਰ ਆਲੂ ਤੇ ਇੱਧਰ ਟਮਾਟਰ ਆਪਣੇ ਤੇ ਇੱਧਰ ਆਪਣਾ ਪਿਆਜ਼ ਤੇ ਲਸਣ ਤੇ ਹਰੀ ਮਿਰਚ। ਤੇ ਇੱਧਰ ਬੋਇਲ ਕਰਨ ਨੂੰ ਆਪਾਂ ਨੇ ਗੋਭੀ ਰੱਖੀ ਹੋਈ ਹੈ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਨੇ ਸਮਾਨ ਕੱਟ ਲਿਆ। ਅੱਜ ਆਪਾਂ ਬਣਾਵਾਂਗੇ ਗੋਭੀ, ਆਲੂ ਗੋਭੀ ਤੇ ਨਾਲ ਬਣਾਵਾਂਗੇ ਪੂਰੀਆਂ, ਕਿਉਂਕਿ ਪਨੀਰ ਪਨੂਰ ਤੋਂ ਤਾਂ ਜੀ ਅੱਕਿਆ ਪਿਆ ਹੁਣ। ਤੇ ਆਪਾਂ ਪੂਰੀਆਂ ਸੁੱਕੀ ਸਬਜ਼ੀ ਦੇ ਨਾਲ ਆਪਾਂ ਪੂਰੀਆਂ ਬਣਾਵਾਂਗੇ ਅੱਜ। ਚਲੋ ਜੀ, ਆਪਾਂ ਲਗਾਉਂਦੇ ਆ ਤੜਕਾ ਇਹਨੂੰ ਨਾ। ਹੁਣ ਆਪਾਂ ਨੇ ਗੋਭੀ ਨੂੰ ਇੱਕ ਵਾਰੀ ਮਤਲਬ ਠੰਡੇ ਪਾਣੀ ਵਿੱਚ ਧੋ ਲੈਣੀ ਹੈ ਤੇ ਜਿਹੜਾ ਨਮਕ ਵਾਲਾ ਪਾਣੀ ਆ ਉਹ ਵੀ ਇਹਦੇ ਵਿੱਚੋਂ ਨਿਕਲ ਜੂ, ਐਨ ਚੰਗੀ ਤਰ੍ਹਾਂ ਸਾਫ਼ ਕਰ ਲੈਣੀ ਆ ਆਪਾਂ ਨੇ ਇਹ। ਚਲੋ ਜੀ, ਲਿਆਓ ਇਹਨੂੰ ਆਪਾਂ ਧੋਈਏ ਪਹਿਲਾਂ। ਲਓ ਜੀ, ਹੁਣ ਟੂਟੀ ਛੱਡ ਲਿਆ ਪਾਣੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ, ਕਿਉਂਕਿ ਜਿਹੜਾ ਨਮਕ ਵਾਲਾ ਪਾਣੀ ਹੈ ਨਾ, ਉਹ ਨਿਕਲ ਜੂਗਾ ਵਿੱਚੋਂ। ਲਓ ਜੀ, ਆਪਾਂ ਤੇਲ ਧਰ ਲਿਆ। ਤੇਲ ਦੇ ਵਿੱਚ ਆਪਾਂ ਹੁਣ ਪਾਉਣੇ ਆ ਜੀਰਾ, ਧਨੀਆ ਤੇ ਥੋੜੀ ਜਿਹੀ ਜਮੈਣ।
ਲਓ ਜੀ, ਜੀਰਾ ਆਪਣਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਇੱਦਾਂ ਹੀ ਪਾਉਣੀ ਆ, ਟੇਸਟੀ ਲੱਗਦੀ ਆ। ਲਓ ਜੀ, ਹੁਣ ਆਪਣਾ ਮਸਾਲਾ ਜਿਹੜਾ ਉਹ ਭੁੱਜ ਰਿਹਾ। ਲਓ ਜੀ, ਹੁਣ ਨਾ ਇਹਦੇ ਇੰਨਾ ਕੁ ਪਿਆਜ਼ ਉਹ ਹੋ ਜਵੇ, ਇਹਦੇ ਨਾਲ ਹੀ ਆਲੂ ਫਰਾਈ ਕਰ ਲੈਣੇ ਨੇ ਆਪਾਂ ਨੇ। ਥੋੜ੍ਹਾ ਜਿਹਾ ਪਿਆਜ਼ ਗੋਲਡ ਬਰਾਊਨ ਹੋ ਗਿਆ। ਹੁਣ ਇਹਦੇ ਨਾਲ ਹੀ ਨਾ ਆਲੂ ਫਿਰ ਕ੍ਰਿਸਪੀ ਜਿਹੇ ਆਲੂ ਟੇਸਟੀ ਲੱਗਦੇ ਨੇ ਵਧੀਆ। ਨਾਲੇ ਨਾ ਪਹਿਲਾਂ ਥੋੜ੍ਹੀ ਜਿਹੀ ਆਪਾਂ ਨੇ ਗੋਭੀ ਹੈ ਜਿਹੜੀ ਉਹ ਬੋਇਲ ਕੀਤੀ ਹੋਈ ਆ ਗਰਮ ਪਾਣੀ 'ਚ। ਨਾਲੇ ਤਾਂ ਹੁਣ ਆਲੂ ਨਾਲ ਦੀ ਨਾਲੇ ਆਲੂ ਬਣ ਜਾਣਗੇ ਤੇ ਨਾਲੇ ਆਪਣਾ ਪਿਆਜ਼ ਭੁੱਜੀ ਜਾਣਾ। ਲਓ ਜੀ, ਹੁਣ ਆਲੂ ਆਪਣੇ ਫਰਾਈ ਹੋ ਰਹੇ ਨੇ ਨਾਲ ਦੀ ਨਾਲ, ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਹੁਣ ਇਹਨੂੰ ਆਪਾਂ ਢੱਕ ਢੱਕ ਦੇਣਾ ਜੀ। ਫਿਰ ਆਪਾਂ ਸਾਰੀਆਂ ਚੀਜ਼ਾਂ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਪਾਉਣਾ। ਲਓ ਜੀ, ਦੇਖੋ ਇੱਦਾਂ ਨਾ ਇੱਕ ਲੇਅਰ ਜਿਹੀ ਬਣ ਜਾਂਦੀ ਆ ਆਲੂਆਂ ਦੇ ਉੱਪਰ ਨਾ, ਕ੍ਰਿਸਪੀ ਜਿਹੇ ਹੋ ਜਾਂਦੇ ਨੇ, ਇੱਦਾਂ ਲੇਅਰ ਜਿਹੀ ਬਣ ਜਾਂਦੀ ਆ, ਫਿਰ ਉਹ ਲੱਗਦੀ ਆ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਟਮਾਟਰ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਲੂਣ ਮਿਰਚ ਪਾ ਕੇ ਨਾ, ਕਿਉਂਕਿ ਹਲਦੀ ਵਗੈਰਾ ਐਨ ਭੁੱਜ ਜਾਂਦੀ ਹੁੰਦੀ ਆ। ਇੱਕ ਸਾਈਡ ਤੇ ਨੂੰ ਪਾ ਲੈਂਦੇ ਹਾਂ ਹਲਦੀ, ਥੋੜ੍ਹੀ ਭੁੱਜ ਜੂਗੀ। ਤੇ ਟੇਸਟ ਅਨੁਸਾਰ ਆਪਣੇ ਹੈ ਨਾ ਨਮਕ ਪਾ ਲਓ ਆਪਾਂ। ਮਿਰਚ ਇਹਦੇ ਵਿੱਚ ਹਰੀ ਪਾਈ ਹੋਈ ਆ, ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਚਿੱਲੀ ਫਲੈਕਸ ਪਾ ਲਾਂਗੇ, ਚਾਹੇ ਦੇਗੀ ਪਾ ਲਓ ਚਾਹੇ ਚਿੱਲੀ ਫਲੈਕਸ ਪਾ ਲਵੇ, ਥੋੜ੍ਹੀ ਦੇਗੀ ਮਿਰਚ ਪਾ ਲਾਂਗੇ। ਤੇ ਤੁਹਾਨੂੰ ਹੁਣ ਦਿਖਾਉਂਦੇ ਆ ਇਹਦਾ ਕਲਰ।
ਕਿਉਂਕਿ ਆਪਾਂ ਪੂਰੀਆਂ ਬਣਾਉਣੀਆਂ ਨੇ, ਪੂਰੀਆਂ ਦੇ ਨਾਲ ਨਾ ਫਿਰ ਨਾ ਸੁੱਕੀ ਸਬਜ਼ੀ ਟੇਸਟੀ ਲੱਗਦੀ ਆ। ਹੁਣ ਆਪਾਂ ਇਹਦੇ ਵਿੱਚ ਨਾ, ਹੁਣ ਇਹਨੇ ਐਨ ਹੋ ਜਾਣਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗੋਭੀ ਆਪਣੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਤੁਸੀਂ ਦੇਖਿਓ, ਬਿਲਕੁਲ ਵੀ ਟਮਾਟਰ ਉਹ ਨਹੀਂ ਹੋਣੇ, ਵਿੱਚ ਐਨ ਮਿਕਸ ਹੋ ਜਾਣੇ ਨੇ। ਅਦਰਕ ਵੀ ਆਪਣਾ ਕੱਟਿਆ ਪਿਆ ਉਧਰ, ਐਂਡ 'ਚ ਪਾਵਾਂਗੇ ਅਦਰਕ, ਜਦੋਂ ਨਾ ਸਾਰੀ ਸਬਜ਼ੀ ਬਣ ਜੂਗੀ ਫਿਰ। ਹੁਣ ਟਮਾਟਰ ਪਾਤੇ ਆਪਾਂ ਵਿੱਚ ਇਹਦੇ। ਜਦੋਂ ਸਾਰੀ ਸਬਜ਼ੀ ਆਪਣੀ ਬਣ ਜੂਗੀ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਆਪਣੇ ਅਦਰਕ। ਅਦਰਕ ਪਾਵਾਂਗੇ ਸਬਜ਼ੀ ਬਣੀ ਦੇ ਬਣੀ ਤੋਂ ਬਾਅਦ ਤੋਂ। ਲਓ ਜੀ, ਹੁਣ ਗੋਭੀ ਵੀ ਪਾਤੀ ਆਪਾਂ ਨੇ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਬਹੁਤ ਟੇਸਟੀ ਬਣਦੀ ਆ। ਇਸ ਨਾਲ ਸਿੰਪਲ, ਕੋਈ ਬਹੁਤੇ ਮਸਾਲੇ ਨਹੀਂ ਪਾਉਣੇ ਹੈਗੇ, ਕੁਛ ਨਹੀਂ ਪਾਉਣੇ, ਬਿਲਕੁਲ ਸਿੰਪਲ। ਬਸ ਹਿਲਾ ਦਿਓ। ਹੁਣ ਇਹਨੂੰ ਆਪਾਂ ਢੱਕ ਦੇਣਾ, ਹਿਲਾ ਕੇ ਮੈਂ ਚੰਗੀ ਤਰ੍ਹਾਂ ਬਾਅਦ ਵਿੱਚ ਦਿਖਾਉਣੀ ਆ ਜੀ ਤੁਹਾਨੂੰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ ਸਾਰਾ ਕੁਝ ਰਲਾਤਾ, ਹਿਲਾ ਕੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਲਓ ਜੀ, ਦੇਖੋ ਇਹਦਾ ਕਲਰ ਚੈੱਕ ਕਰੋ ਹੁਣ ਤੁਸੀਂ। ਅਜੇ ਹੋਰ ਸੇਕ ਲੱਗਣਾ, ਹੋਰ ਥੋੜਾ ਲੱਗਿਆ। ਦੇਖੋ, ਬਿਲਕੁਲ ਪਾਣੀ ਨਹੀਂ ਹੈਗਾ, ਅਜੇ ਤਾਂ ਸੇਕ ਹੋਰ ਲੱਗੂਗਾ। ਹੁਣ ਤੁਸੀਂ ਦੇਖੋ ਕਲਰ, ਕਿੰਨਾ ਪਿਆਰਾ ਕਲਰ ਆਇਆ। ਬਹੁਤ ਟੇਸਟੀ ਬਣਦੀ ਐ ਐਵੇਂ, ਤੁਸੀਂ ਬਣਾ ਕੇ ਦੇਖਿਓ ਸਾਰੇ ਜਣੇ। ਵੈਸੇ ਤਾਂ ਤੁਸੀਂ ਚਲੋ ਸਾਰਿਆਂ ਨੂੰ ਆਉਂਦੀ ਹੀ ਆ। ਐਦਾਂ ਆਲੂ ਨਾ ਪਹਿਲਾਂ ਪਿਆਜ਼ਾਂ ਦੇ ਨਾਲ ਭੁੰਨ ਕੇ ਬਣਾ ਕੇ ਦੇਖਿਓ ਤੇ ਗੋਭੀ ਨੂੰ ਨਮਕ ਪਾ ਕੇ ਥੋੜੀ ਜਿਹੀ ਬੋਇਲ ਕਰਨੀ ਆ, ਕਿਉਂਕਿ ਸਪਰੇਆਂ ਸਪਰੂਆਂ, ਕੀੜੇ ਪਤੰਗੇ ਹਨਾ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਫਿਰ ਹੋ ਹੀ ਜਾਂਦੇ ਹੁੰਦੇ ਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਆ। ਤੇ ਅਦਰਕ ਪਾ ਦਿੰਨੇ ਆਪਾਂ ਇਹਦੇ ਵਿੱਚ ਤੇ ਫਿਰ ਇਹਨੂੰ ਨਾ ਅਜੇ ਭਾਫ ਹੈਗੀ, ਇਹਨੂੰ ਢੱਕ ਦਾਂਗੇ ਬਸ। ਹੁਣ ਇਹਨੂੰ ਮਤਲਬ ਆਪਾਂ ਨੇ ਬਸ ਢੱਕ ਕੇ ਰੱਖ ਦੇਣਾ, ਬਸ ਐਨ ਬੰਦ ਕਰਕੇ ਰੱਖ ਦੇਣਾ ਆਪਾਂ ਨੇ। ਲਓ ਜੀ, ਇੱਧਰ ਆਪਾਂ ਦੇਸੀ ਘਿਓ ਪਾ ਲਿਆ ਤੇ ਆਪਾਂ ਹੁਣ ਬਣਾਉਣ ਲੱਗੇ ਆ ਜੀ ਪੂਰੀਆਂ।
ਲਓ ਜੀ, ਦੇਸੀ ਘਿਓ ਦੇ ਵਿੱਚ ਆਪਾਂ ਪੂਰੀਆਂ ਬਣਾਵਾਂਗੇ। ਨਾਲ ਦੀ ਨਾਲ ਬਣੇ ਰਹੋ ਜੀ, ਆਪਾਂ ਤੁਹਾਨੂੰ ਦਿਖਾਉਨੇ ਆ ਜੀ। ਦੇਸੀ ਘਿਓ ਦੇ ਵਿੱਚ ਆਪਾਂ ਗੋਭੀ ਦੀ ਸਬਜ਼ੀ ਨਾਲ ਫਿਰ ਪੂਰੀਆਂ ਬਣਾ ਕੇ ਖਾਵਾਂਗੇ ਜੀ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਾਉਨੇ ਆ ਇਹਦੇ ਵਿੱਚ puri. ਹਾਂ। ਲਓ ਜੀ, ਪੂਰੀਆਂ ਆਪਣੀਆਂ ਬਣ ਗਈਆਂ ਨੇ, ਰੈਡੀ ਹੋ ਗਈਆਂ ਨੇ। ਲਓ ਜੀ, ਹੁਣ ਆਪਾਂ ਖਾਣ ਲੱਗੇ। ਆ ਦੇਖੋ ਜੀ, ਪੂਰੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ ਤੇ ਹੁਣ ਆਪਾਂ ਸਰਵ ਲੱਗੇ ਕਰਨ। ਮਿਲਦੇ ਹਾਂ ਜੀ ਥੋੜਾ ਚਿਰ ਠਹਿਰ ਕੇ।
ਲਓ ਜੀ, ਇੱਧਰ ਨਾ ਆਪਾਂ ਨੇ ਬਾਕੀ ਗੋਭੀ ਕੱਢ ਕੇ ਰੱਖਤੀ ਸੀ, ਬਸ ਥੋੜੀ ਜਿਹੀ ਖਾਣ ਜੋਗੀ ਆਪਾਂ ਨੇ ਹੁਣ ਹਨਾ ਰੱਖ ਲਈ ਆ ਇੱਧਰ। ਤੇ ਉਹ ਪੂਰੀਆਂ ਆਪਣੀਆਂ, ਬਾਕੀ ਆਪਾਂ ਕੱਢਤੀ ਹੈ ਸਬਜ਼ੀ। ਤੇ ਆਹ ਥੋੜੀ ਜਿਹੀ ਆਪਾਂ ਰੱਖ ਲਈ ਆ, ਹੁਣ ਇਹਦੇ ਨਾਲ ਆਪਾਂ ਦੁਬਾਰਾ ਗਰਮ ਕਰ ਰਹੇ ਹਾਂ, ਠੰਡੀ ਹੋ ਗਈ ਸੀ ਕਿਉਂਕਿ ਸਬਜ਼ੀ ਆਪਾਂ ਪਹਿਲਾਂ ਬਣਾ ਲਈ ਸੀ ਤੇ ਪੂਰੀਆਂ ਆਪਾਂ ਨੇ ਲੇਟ ਬਣਾਈਆਂ। ਲਓ ਜੀ, ਆਪਣਾ ਰੈਡੀ ਹੋ ਗਿਆ ਜੀ ਸੈਲਡ, ਲੱਸੀ ਦਾ ਗਲਾਸ ਤੇ ਪੂਰੀਆਂ ਤੇ ਗੋਭੀ ਦੀ ਸਬਜ਼ੀ। ਆ ਜਾਓ ਜੀ ਸਾਰੇ ਜਣੇ ਖਾ ਲਓ। ਦੇਖੋ ਜੀ, ਲੱਸੀ ਦਾ ਗਲਾਸ ਦੇ ਨਾਲ ਪੂਰੀਆਂ, ਸੈਲਡ, ਸਬਜ਼ੀ ਗੋਭੀ ਦੀ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਦਿੰਨੇ ਆ ਤੇ ਇਹ ਖਾ ਕੇ ਵੀ ਦੱਸਣਗੇ। ਉਹ ਤਾਂ ਹੁਣ ਮੈਨੂੰ ਇਹ ਦੱਸਣਗੇ ਕਿਉਂਕਿ ਮੈਂ ਵੀਡੀਓ ਇੱਥੇ ਹੀ ਬੰਦ ਕਰ ਦੇਣੀ ਆ ਵੀ ਕਿਵੇਂ ਆ। ਬਾਕੀ ਤੁਸੀਂ ਦੱਸਿਓ ਵੀ ਕਿਵੇਂ ਬਣੀ ਆ ਸਾਰੇ ਜਣੇ, ਤੇ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।